ਲਓ ਜੀ, ਆ ਜਿਹੜੀ ਭਗਵੰਤ ਮਾਨ ਸਾਹਿਬ ਦੀ ਰੈਲੀ ਹੈ ਜੀ ਖੰਨੇ, ਉਹਦੇ ਪਿੱਛੇ ਨਾ ਸਾਡੀਆਂ ਗੱਡੀਆਂ ਮਾਛੀਵਾੜਾ ਸਾਹਿਬ ਭੇਜੀਆਂ ਤੀਆਂ ਜੀ। ਤੇ ਆਹ ਦੇਖ ਲਓ, ਹੁਣ ਗਿਆਰਾਂ ਵਜੇ ਦਾ ਟਾਈਮ ਹੈ ਜੀ ਦੁਪਹਿਰੇ ਦਾ, ਦਸ ਦੋ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ। ਆਹ ਸਾਡੀਆਂ ਤਿੰਨ ਗੱਡੀਆਂ ਜੀ। ਇਧਰ ਪ੍ਰਧਾਨ ਜੀ ਰਾਹੀਂ ਵੀ ਸਾਡੇ ਨਾਲ ਆ। ਤੇ ਆ ਚਰਨ ਕਮਲ ਗੁਰਦੁਆਰਾ ਸਾਹਿਬ ਜੀ ਮਾਛੀਵਾੜਾ ਸਾਹਿਬ ਦਾ ਅੱਜ ਦਾ। ਤੇ ਇੱਕ ਤਾਂ ਗੱਡੀ ਆ ਚਾਲੀ ਬਾਹਠ ਖੜੀ ਹੈ ਤੇ ਇੱਕ ਉਹ ਨੜਿਨਵੇਂ ਇਕੱਤੀ ਖੜੀ ਹੈ ਜੀ। ਤੇ ਇੱਧਰ ਦੂਸਰੇ ਪਾਸੇ ਸੱਤ ਸੌ ਪੰਜਾਹ ਖੜੀ ਹੈ ਜੀ। ਤੇ ਉਹ ਦੇਖੋ, ਤੇ ਉਹ ਪਰਾਂ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ, ਤੁਹਾਨੂੰ ਦਿਖਾ ਦਿੰਦਾ। ਕੋਈ ਸਾਡਾ ਫੋਨ ਨਹੀਂ ਚੱਕਦਾ ਜੀ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕਰੀ। ਸਭ ਨੂੰ ਦੱਸ ਚੁੱਕੇ ਹਾਂ, ਇੰਚਾਰਜ ਨੂੰ ਵੀ ਦੱਸ ਚੁੱਕੇ ਹਾਂ ਜੀ। ਸਵੇਰ ਦੇ ਆਏ ਖੜੇ ਆ ਤੇ ਸਾਡੇ ਬੰਦੇ ਨੇ ਤਾਂ ਰਾਤੇ ਜਵਾਬ ਪਹਿਲਾਂ ਦੇ ਦਿੱਤਾ ਤਾਂ ਜੀ, ਕਿਸੇ ਨੇ ਨਹੀਂ ਸੁਣਿਆ, ਕੋਈ ਨਹੀਂ ਸਾਡੇ ਕੋਲ ਹੁਣ ਤੱਕ ਆਇਆ। ਆਹ ਗੱਡੀਆਂ ਖੜੀਆਂ ਜੀ ਉਰੇ, ਆਹ ਸੱਤ ਸੌ ਪੰਜਾਹ ਖੜੀ ਆ ਤੇ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ। ਹੁਣ ਦੱਸੋ ਅਸੀਂ ਕਿਹਨੂੰ ਕਹੀਏ? ਕੋਈ ਬੰਦਾ ਕਹਿੰਦਾ ਨਾ ਕੋਈ ਇੱਥੇ ਕਾਗਜ਼ਾਂ ਦੇ ਪੱਤਰਾਂ ਦੇ ਸਾਈਨ ਕਰਕੇ ਜਾਂਦਾ ਜੀ, ਨਾ ਕੁਝ ਵਾਸਤੇ। ਆਹ ਲਓ, ਆਹ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ ਇੱਧਰ। ਆਹ ਗੁਰਦੁਆਰਾ ਸਾਹਿਬ ਹੈ ਜੀ ਮਾਛੀਵਾੜਾ ਜੀ। ਦੱਸੋ ਕਿੱਥੇ ਨੂੰ ਜਾਈਏ ਅਸੀਂ, ਕਿੱਥੇ ਨੂੰ ਕਰੀਏ, ਕਿਹਨੂੰ ਪੁੱਛੀਏ? ਡੀਪੂ ਤੋਂ ਤਾਂ ਗੱਡੀਆਂ ਭੇਜ ਦਿੰਦੇ ਜੀ, ਜਾਓ ਉੱਥੇ ਗੱਲ ਕਰੋ। ਆਹ ਲਓ ਜੀ, ਆਹ ਨਵੇਂ ਸ਼ਹਿਰੀਆਂ ਦੀ ਵੀ ਆਹ ਗੱਡੀ ਖੜੀ ਹੈ ਜੀ, ਨਵਾਂ ਸ਼ਹਿਰ ਡੀਪੂ। ਦੱਸੋ ਹੁਣ ਇੱਥੇ ਵੀ ਕਿੱਥੇ ਜਾਣਾ, ਕਿੱਥੇ ਕਰਨਾ, ਕਿਹਨੂੰ ਅਸੀਂ ਜਾ ਕੇ ਪੁੱਛੀਏ? ਦੱਸੋ ਜੀ। ਅਸੀਂ ਵੀਡੀਓ ਬਣਾ ਲਈ ਜੀ, ਹੁਣ ਅਫਸਰ ਸਾਹਿਬਾਨਾਂ ਨੂੰ ਜਿਹਨੇ ਵੀ ਕਿਸੇ ਨੇ ਦੇਖਣੀ ਹੈ ਵੀਡੀਓ, ਤੁਹਾਨੂੰ ਪਾ ਦਿੰਦੇ ਜੀ। ਦੱਸੋ ਇਹਦੇ ਵਿੱਚ ਅਸੀਂ ਕਿਆ ਕਰ ਸਕਦੇ ਹਾਂ ਜੀ, ਹੁਣ ਸਾਡੇ ਹੱਥ 'ਚ ਕੀ ਹੈ ਜੀ? ਆ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਨੂੰ ਦੱਸੋ ਜਨਾਬ ਵੀ ਅਸੀਂ ਕਰੀਏ ਤਾਂ ਕਰੀਏ ਕੀ?